دوستو، ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜੋ ਮਰਜ਼ੀ ਦਾਅਵੇ ਕਰੀ ਜਾਏ, ਇੱਕ ਦੋ ਥਾਵਾਂ ਤੇ ਲੱਗੀਆਂ ਮਸ਼ੀਨਾਂ ਵੀ ਜ਼ਿਲ੍ਹਾ ਪ੍ਰਸ਼ਾਸਨ ਨੇ ਔਰ ਸਰਕਾਰ ਨੇ ਵਿਖਾ ਦਿੱਤੀਆਂ ਕਿ ਦੇਖੋ, ਅਸੀਂ ਵੱਡੀ ਨਦੀ ਦੀ ਸਫਾਈ ਕਰ ਰਹੇ ਹਾਂ। ਲੇਕਿਨ ਇਹ ਹਕੀਕਤ ਤੁਸੀਂ ਦੇਖ ਲਵੋ, ਕਿੱਥੋਂ ਤੱਕ ਇਹ ਬੂਟੀ ਨਦੀ, ਵੱਡੀ ਨਦੀ ਦੇ ਵਿੱਚ ਬੂਟੀ ਕਿੱਥੋਂ ਤੱਕ ਫੈਲੀ ਹੋਈ ਹੈ ਔਰ ਇਸ ਨੂੰ ਸਾਫ਼ ਕਰਨ ਦਾ, ਇਸ ਨੂੰ ਨਦੀ ਵਿੱਚੋਂ ਇਸ ਨੂੰ ਕੱਢਣ ਦਾ ਅਜੇ ਤੱਕ ਕੋਈ ਹੀਲਾ ਨਹੀਂ ਕੀਤਾ ਗਿਆ, ਜਦ ਕਿ ਮੌਨਸੂਨ ਦੀਆਂ ਬਾਰਿਸ਼ਾਂ ਸਿਰ ਤੇ ਨੇ ਔਰ ਇੱਕ ਦੋ ਦਿਨ ਪਹਿਲਾਂ ਚੰਗੀ ਬਾਰਿਸ਼ ਵੀ ਹੋਈ ਹੈ। ਲੇਕਿਨ ਜੇ ਮੌਨਸੂਨ, ਭਰਪੂਰ ਮੌਨਸੂਨ ਹੋਇਆ, ਇਸੇ ਤਰ੍ਹਾਂ ਬਾਰਿਸ਼ ਲਗਾਤਾਰ ਪਿੱਛੇ ਹੁੰਦੀ ਰਹੀ,
ਤਾਂ ਨਦੀ ਦੇ ਵੱਡੇ ਖੇਤਰ ਨੂੰ ਆਪਣੇ ਕਲਾਵੇ ਵਿੱਚ ਲੈਣ ਵਾਲੀ ਇਸ ਬੂਟੀ ਨੂੰ ਕੱਢਣਾ ਮੁਸ਼ਕਿਲ ਹੀ ਨਹੀਂ, ਬਲਕਿ ਅਸੰਭਵ ਵੀ ਹੋ ਜਾਏਗਾ। ਸੋ ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇਜ਼ੀ ਨਾਲ ਕਾਰਵਾਈ ਕਰਨ ਦੀ ਲੋੜ ਹੈ।
ਪਰਮਾਤਮਾ ਕਰੇ ਇਸ ਵੱਡੀ ਨਦੀ ਵਿੱਚ ਹੜ੍ਹ ਵਾਲੀ ਸਥਿਤੀ ਨਾ ਬਣੇ ਤੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨਦੀ ਦੇ ਨਾਲ ਲੱਗਦੀਆਂ ਕਲੋਨੀਆਂ ਦੇ ਲੋਕਾਂ ਨੂੰ ਇਹ ਨਾ ਕਹਿਣਾ ਪਵੇ, "ਨਾ ਡਰੋ ਬਾਈ, ਨਾ ਡਰੋ, ਡਰਨ ਵਾਲੀ ਕੋਈ ਗੱਲ ਨਹੀਂ।" ਡਰ ਵਾਲੀ ਸਥਿਤੀ ਤਾਂ ਪੈਦਾ ਹੋ ਸਕਦੀ ਹੈ,
ਕਿਉਂਕਿ ਜੇ ਇਹ ਬੂਟੀ ਸਮੇਂ ਸਿਰ ਨਾ ਕੱਢੀ ਗਈ ਤਾਂ ਪਾਣੀ ਦੇ ਵਹਾਅ ਨੂੰ ਇਹ ਬੂਟੀ ਰੋਕੇਗੀ ਤੇ ਨਦੀ ਵਿੱਚ ਪਾਣੀ ਵਧਣ ਦੇ ਆਸਾਰ ਬਣ ਸਕਦੇ ਨੇ। 1993 ਦੇ ਹੜ੍ਹਾਂ ਦੌਰਾਨ ਵੀ ਅਜਿਹਾ ਕੁਝ ਹੀ ਵੇਖਣ ਨੂੰ ਮਿਲਿਆ ਸੀ ਤੇ ਲੋਕਾਂ ਨੇ ਹੜ੍ਹਾਂ ਦੀ ਮਾਰ ਝੱਲੀ ਸੀ। ਨਦੀ ਦੇ ਦੋਵਾਂ ਪਾਸਿਆਂ ਤੇ ਰਹਿੰਦੇ ਕਲੋਨੀ ਨਿਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਹੈ ਕਿ ਨਦੀ ਵਿਚਲੀ ਬੂਟੀ ਨੂੰ ਕੱਢਣ ਦੇ ਨਾਲ-ਨਾਲ ਹੋਰ ਹੜ੍ਹ ਰੋਕੂ ਪ੍ਰਬੰਧਾਂ ਵਿੱਚ ਵੀ ਤੇਜ਼ੀ ਲਿਆਂਦੀ ਜਾਵੇ, ਕਿਉਂਕਿ ਇਹ ਸਮੇਂ ਦੀ ਲੋੜ ਵੀ ਹੈ। ਅੰਦਾਜ਼ੇ PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।